ਸਰਹੱਦ ਪਰ ਹਥਿਆਰਾਂ ਦੀ ਤਸਕਰੀ ਕਰਨ ਵਾਲਾ ਰੈਕਟ ਕੀਤਾ ਗਿਆ ਪਰਦਾਫਾਸ਼ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਦੇ ਕੋਲੋਂ 5 ਗਲੌਕ ਪਿਸਟਲ ਬਰਾਮਦ ਕੀਤੇ ਗਏ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੇਠ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿੱਚ 5 ਫੋਰਨ ਮੇਡ ਗਲੌਕ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ ਚਾਰ ਉਹਦੇ ਨਾਲ ਮੈਗਜ਼ੀਨ ਨੇ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂ ਕੀ ਵਡਾਲੀ ਛਾਟੇ ਦਾ ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ ਉਹ ਹੈ ਗੁਰਪ੍ਰੀਤ ਗਿੱਦੀ ਉਹ ਵੀ ਜੀਵਨ ਸਿੰਘ ਕਲੋਨੀ ਦਾ ਛਾਟੇ ਦਾ ਰਹਿਣ ਵਾਲਾ ਇਹ ਸਾਰੀ ਕਨਸਾਈਨਮੈਂਟ ਕ੍ਰਾਸ ਦਿ ਇੰਟਰਨੈਸ਼ਨਲ ਬਾਰਡਰ ਆਈ ਹੈ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 15 ਗਸਤ ਤੋਂ ਲੈ ਕੇ ਹੁਣ ਤੱਕ ਕ੍ਰਾਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸ ਐਕਸਪਲੋਸਿਵ ਜਿਹੜੇ ਪੁਸ਼ ਕੀਤੇ ਜਾ ਰਹੇ ਆ ਕ੍ਰਾਸ ਦੀ ਬਾਰਡਰ ਉਹਦੇ ਤਹਿਤ ਹੀ ਇੱਕ ਕਨਸਾਈਨਮੈਂਟ ਆਈ ਸੀਗੀ ਔਰ ਜਿਹੜੇ ਅਮਿਤ ਤੇ ਜਿੰਨੀ ਨੇ ਇਹਨਾਂ ਦੇ ਪਾਕਿਸਤਾਨ ਬੇਸ ਸਮਗਲਰਸ ਨਾਲ ਔਰ ਆਊਟ ਆਫ ਸਟੇਟ ਆਪਣੇ ਪੁਸ਼ ਕ੍ਰਿਮੀਨਲਸ ਹੈਗੇ ਆ ਉਹਨਾਂ ਨਾਲ ਵੀ ਇਨ ਟੱਚ ਨੇ ਔਰ ਮੇਨ ਇਹਦੇ ਚ ਪਾਕ ਸਮਗਲਰ ਹੈਗਾ ਰਾਣਾ ਏਲੀਅਸ ਚਾਚਾ ਉਹਦਾ ਨਾਮ ਫਿਕਰ ਹੋ ਰਿਹਾ ਜਿਹੜਾ ਮੇਨ ਇਹ ਕਨਸਾਈਨਮੈਂਟਸ ਭੇਜ ਰਿਹਾ ਇਹਨਾਂ ਨੂੰ ਜਿਆਦਾਤਰ ਜਿਹੜਾ ਸੈਕਟਰ ਹੈਗਾ ਉਹ ਟਾਰੀ ਸੈਕਟਰ ਹੈ ਡੇਰਾ ਬਾਬਾ ਨਾਨਕ ਸੈਕਟਰ ਹੈ ਜੋ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਐ ਪ੍ਰੀ ਡੈਸਟਿਨੇਟ ਲొਕੇਸ਼ਨਸ ਤੇ ਜਿਆਂ ਜਾਂਦੀਆਂ ਆ ਕ੍ਰੋਸ ਦੀ ਵਟਸਐਪ ਤੇ ਦੂਜੇ ਐਪਸ ਦੇ ਰਾਹੀਂ ਤੇ ਕੋਆਰਡੀਨੇਟ ਭੇਜ ਕੇ ਉੱਥੇ ਰਿਸਿਵ ਕੀਤੀਆਂ ਜਾਂਦੀਆਂ ਇਹ ਜਿਹੜੀਆਂ ਕਨਸਾਈਨਮੈਂਟਸ ਨੇ ਉਸ ਤੋਂ ਬਾਅਦ ਉਹਨਾਂ ਨੂੰ ਕਨਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨਵਾਂਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੇ ਬੱਚਿਆਂ ਨੂੰ ਨੇਬੁਲਾਈਜ਼ ਕਰਨ ਵਾਸਤੇ ਉਹ ਇਕੁਪਮੈਂਟ ਹੁੰਦੀ ਹੈ ਉਹ ਜਿਹੜੀ ਆ ਉਹ ਉਹਦਾ ਜਿਹੜਾ ਡੱਬਾ ਹੈ ਉਹਨੂੰ ਇਹ ਯੂਜ਼ ਕਰਦੇ ਰਹੇ ਵੀ ਜਿੰਨਾ ਭਾਰ ਉਹਦਾ ਉਹਨੇ ਪਿਸਟਲ ਜਾਂ ਵੈਪਨ ਨੇ ਇਹਦੇ ਵਿੱਚ ਪਾਏ ਜਾਂਦੇ ਆ so that ਜੇ ਕਿਤੇ ਰਸਤੇ ਵਿੱਚ ਕੋਈ ਪੁੱਛੇ ਤਾਂ ਅਗਲਾ ਕਹਿੰਦੇ ਬੱਚਿਆਂ ਵਾਸਤੇ ਹੀ ਲੈ ਕੇ ਜਾ ਰਹੇ ਬੱਚਾ ਬਿਮਾਰ ਹੈ ਉਜੀ ਗੱਲ ਇਹਦੇ ਚ ਇੰਪੋਰਟੈਂਟ ਆਈ ਹੈ ਕਿ ਇੱਕ ਵਾਰ ਜਦੋਂ ਕਨਸਾਈਨਮੈਂਟ ਆਪਾਂ ਲੈਣ ਦੀ ਉਹਨੂੰ ਜਿਹੜਾ ਅੱਗੇ ਦੇਣ ਦਾ ਸਿਸਟਮ ਹੈ ਉਹ ਈ ਰਿਕਸ਼ਾ ਬਹੁਤ ਇਹਦੇ ਚ ਫ੍ਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ ਔਰ ਜਿੱਥੇ ਵੀ ਜਿਵੇਂ ਹੁਣ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਹੈ ਨਾ ਚੁੱਪ ਕਰਕੇ ਈ ਰਿਕਸ਼ਾ ਲੈਣਾ ਉੱਥੇ ਜਾ ਕੇ ਜੇ ਇੰਟਰ ਸਟੇਟ ਭੇਜਣਾ ਕੋਈ ਚੀਜ਼ ਇਸੇ ਬੰਦੇ ਰਾਹੀਂ ਜਾਂ ਦੇਣਾ ਉੱਥੇ ਚਲੇ ਜਾਣਾ ਔਰ ਮੋਡਲੀ ਪੁੱਛ ਗਏ ਤੋਂ ਇਹਨਾਂ ਦੀ ਗੱਲ ਇਹ ਜੋ ਸਾਹਮਣੇ ਆਈ ਹੈ ਕਿ 3 ਲੱਖ ਦੇ ਕਰੀਬ ਇੱਕ ਵੈਪਨ ਦੀ ਪ੍ਰਾਈਸ ਘੱਟੋ-ਘੱਟੇ ਵਰਤ ਰਹੀ ਸੀ ਜਿੱਥੇ ਦਿੰਦੇ ਵੀ ਆਪਣੇ ਬੰਦਿਆਂ ਨੂੰ ਸੋ ਥੈਟ ਹਵਾਲਾ ਰਾਹੀਂ ਉਹ ਪੈਸਾ ਜਿਹੜਾ ਵਾਪਸ ਪਾਕਿਸਤਾਨ ਜਾਂਦਾ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ ਕਿਉਂਕਿ ਇਹਨਾਂ ਦੇ ਕੁਝ ਬੰਦੇ ਅਜੇ ਰਹਿੰਦੇ ਆ ਜਿੰਨੀ ਵੀ ਫੰਡ ਨਾਲ ਰਹਿੰਦਾ ਅਜੇ ਕੁਝ ਇੰਟਰ ਸਟੇਟ ਕਨੈਕਸ਼ਨਸ ਇੱਕ ਤੋਂ ਸਾਹਮਣੇ ਆਏ ਜਿਹੜੇ ਹੁਣ ਅਜੇ ਪ੍ਰੈਸ ਨਾਲ ਆਪਾਂ ਸ਼ੇਅਰ ਨਹੀਂ ਕਰ ਸਕਦੇ ਉਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰਾਂਗੇ ਤਾਂ ਬੜੀ ਕਲੀਅਰ ਪਿਕਚਰ ਕਵਰ ਹੋ ਜੇਗੀ ਔਰ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਜਿਹੜੀਆਂ ਜਿੰਨੀ ਤੱਕ ਹੈਗਾ ਹੀ ਹੈਗਾ ਹੋਰ ਲੋਕ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਾਂਗੇ ਆਉਣ ਵਾਲੇ ਟਾਈਮ 'ਚ ਸਪੈਸ਼ਲੀ ਫੋਕਸ ਸਾਡਾ ਇਹੀ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਦੇ ਹੋਰ ਕਿਹੜੇ ਇੱਥੇ ਰਿਸਿਵਰ ਹੈਗੇ ਪਲੱਸ ਇਹ ਜੇ ਵੈਪਨ ਲੈਂਦੇ ਆ ਤੇ ਕਿੱਥੇ ਦੇ ਰਹੇ ਸੀ ਸੋ ਮੈਂ ਇਹਦੇ ਨਾਲ ਸਮਝਦਾ ਕਿ ਇਹ ਸਾਡੀ ਟੀਮ ਦੀ ਜਿਹਦੇ ਵਿੱਚ ਡੀਸੀਪੀ ਆਲਮ ਸਾਹਿਬ ਤੇ ਹਰਪਾਲ ਜੀ ਏਡੀਸੀਪੀ ਸ਼ਿਵਦਰਸ਼ਨ ਵਿਨੋਦ ਸਾਡੇ ਐਸਐਚਓ ਛਾਟਾ ਤੇ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕੀਤਾ ਮੇਜਰ ਇੱਕ ਵਾਇਲੈਂਟ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਇੰਨੇ ਵੈਪਨ ਜਦੋਂ ਆ ਜਾਂਦੇ ਤੁਹਾਨੂੰ ਪਤਾ ਕਿ ਹੋ ਜਾਂਦਾ ਔਰ ਇਹ ਅਵਰਟ ਹੋਇਆ ਅੱਗੇ ਵੀ ਇਹਦੇ ਚ ਉਸੇ ਤਰ੍ਹਾਂ ਕਾਰਵਾਈ ਬਣਦੀ ਰਹੂਗੀ ਮੈਂ ਤੁਹਾਡਾ ਨਾਲ ਜ਼ਰੂਰ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਆਰਮਜ਼ ਐਕਟ ਤੇ ਆਰਗੇਨਾਈਜ਼ ਕ੍ਰਾਈਮ ਦੀ ਗੱਲ ਕਰੀਏ ਤੇ ਪਿਛਲੇ 1 ਜਨਵਰੀ ਤੋਂ ਲੈ ਕੇ ਹੁਣ ਤੱਕ 51 ਕੇਸ ਦਰਜ ਅਸੀ ਕੀਤੇ ਆrganized crime ਦੇ ਤੇ 106 ਜਿਹੜੇ ਅਕਿਊਜ਼ ਫੜੇ ਗਏ ਆ ਉਹਦੇ ਵਿੱਚ 66 66 ਪਿਸਟਲ ਨੇ ਤੇ ਉਹਦੇ ਵਿੱਚ ਚਾਰ ਰਵਲਵਰ ਨੇ ਔਰ ਇੱਕ AK47 ਹੈ ਇੱਕ ਡਬਲ ਬੈਰਲ 12 ਬੋਰ ਗਨ ਹੈ ਇੱਕ ਹੈਂਡ ਗ੍ਰੇਨੇਡ ਹੈ ਤਾਂ 265 ਜਿਹੜੇ ਜ਼ਿੰਦਾ ਕਾਰਤੂਸ ਉਹ ਬਰਾਮਦ ਹੋਏ ਨੇ 1.5 ਲੱਖ ਹਵਾਲਾ ਮਨੀ ਜਿਹੜੀ ਉਹ ਪ੍ਰਾਪਤ ਕੀਤੀ ਗਈ ਆ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਸੋ ਸਾਡਾ ਜਿਹੜਾ ਇਹ ਵਾਰ ਅਗੇਂਸਟ ਡਰੱਗਸ ਦੇ ਨਾਲ ਨਾਲ ਵਾਰ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਵੀ ਚੱਲ ਰਹੀ ਹੈ ਔਰ ਮੈਂ ਇਸੇ ਤਰ੍ਹਾਂ ਆਪਣੀ ਟੀਮ ਨੂੰ ਦੀ ਦੁਆਰਾ ਸ਼ਲਾਘਾ ਕਰਦਾ ਔਰ ਇਹਨਾਂ ਨੂੰ ਇਨਕਰੇਜ ਐਸੀ ਕਰਦੇ ਆ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬਹੁਤ ਰਿਵਾਰਡ ਇੱਕ ਬੜੀ ਲਿਬਰਲ ਪਾਲਿਸੀ ਨਾਲ ਸਾਰਿਆਂ ਨੂੰ ਦਿੱਤੇ ਜਾਂਦੇ ਪਿੱਛੇ ਵੀ ਬਹੁਤ ਅਵਾਰਡ ਮਿਲੇ ਆ ਔਰ ਇਹਨਾਂ ਦੇ ਵੀ ਜਿਹੜੀ ਹੈ ਵਾਜਬ ਅਸੀਂ ਰეკਮੈਂਡੇਸ਼ਨ ਕਰਾਂ ਸਰ ਇਹ ਕਿਹੜੇ ਗੈਂਗ ਨੂੰ ਬਣੇ ਤੁਸੀਂ ਕਿ ਆਪ ਇੰਡਸਟਰੀ ਦੇ ਨਾਲ ਗੈਂਗ ਉਹ ਅਸੀਂ ਅਜੇ ਨਾਮ ਤਾਂ ਨਹੀਂ ਦੱਸ ਰਹੇ ਜੀ ਉਹ ਬੰਦਾ ਬੜੀ ਜਲਦੀ ਅਸੀਂ ਫੜ ਲੈਣਾ ਹੈ ਆਊਟ ਆਫ ਸਟੇਟ ਹੈਗਾ ਉਹ ਤੇ ਉਹਦੇ ਚ ਸਾਨੂੰ ساری ਤਕਰੀਬਨ ਗੱਲ ਹੋਰ ਬੈਟਰ ਕਲੀਅਰ ਹੋ ਜੇਗੀ ਪਿਕਚਰ ਬੜੀ ਇਮਰਜ ਕਰੇਗੀ ਸਾਹਮਣੇ ਕਿਉਂਕਿ ਜਿਹੜੇ ਪਾਕਿਸਤਾਨ ਬੇਸ ਤੁਹਾਨੂੰ ਜਿਵੇਂ ਚਾਚਾ ਐਲੀਅਸ ਰਾਣਾ ਸਮਗਲਰ ਹੈਗਾ ਉਹਦੇ ਵੀ ਉਸ ਬੰਦੇ ਨਾਲ ਕਾਫੀ ਸੰਬੰਧ ਨੇ ਔਰ ਉਹ ਬੜਾ ਛਾਤਰ دماغ ਇੱਕ ਕ੍ਰਿਮੀਨਲ ਹੈਗਾ ਜਿਹੜਾ ਜਲਦੀ ਹੀ ਅਸੀਂ ਤੁਹਾਡੇ ਸਾਹਮਣੇ ਉਹਦੀ ਡਿਟੇਲਸ ਜਿਹੜੀਆਂ ਸ਼ੇਅਰ ਕਰਾਂਗੇ ਗੈਂਗ ਜਰਾ ਹੀ ਚੱਲਦੀ ਹੈ ਤੇ ਉਹਦਾ ਹੀ ਪਾਰਟ ਹੈ ਕਿ ਜਿਹੜੀ ਪੰਜਾਬ ਚ ਚੱਲਦੀ ਹੈ ਗੈਂਗ ਦਾ ਨਹੀਂ ਕਹਿ ਸਕਦੇ ਆਪਾਂ ਪਰ ਡਿਮਾਂਡ ਜਦੋਂ ਆ ਜਾਂਦੀ ਹੈ ਤੁਹਾਨੂੰ ਪਤਾ ਵੀ ਉਹ ਦੇ ਮੁਤਾਬਕ ਹੀ ਲੋਕ ਜਿਹੜੇ ਐਕਟਿਵ ਹੋ ਜਾਂਦੇ ਆ ਬਾਰਡਰ ਤੇ ਔਰ ਇਹ ਜੇ ਅੰਮਿਤ ਦੇਖਿਆ ਜਾਵੇ ਤਾਂ ਲੇਬਰ ਦਾ ਕੰਮ ਕਰਦਾ 10ਵੀਂ ਪਾਸ ਹੈ ਬੜੀ ਛੋਟੀ ਉਮਰ ਦੇ ਲੜਕੇ ਇਸ ਗੱਲ ਚ ਪੈਸੇ ਦੇ ਲਾਲਚ 20 ਸਾਲ ਦਾ ਇਹ ਹੈਗਾ ਸਾਰਾ ਸੋ ਇਹ ਜਿਹੜੇ ਤੁਹਾਡੇ ਰਾਹੀਂ ਮੈਂ ਜ਼ਰੂਰ ਦੁਬਾਰਾ ਯੂਥ ਨੂੰ ਇਹ ਕਹਿਣਾ ਚਾਹੁੰਨਾ ਬਾਰ-ਬਾਰ ਆਪਾਂ ਕਹਿੰਨੇ ਆ ਕਿ ਮਿਹਨਤ ਕਰੋ ਮਿਹਨਤ ਦੀ ਬਰਕਤ ਆ ਉਸ ਕਮਾਈ ਦੀ ਇਹ ਜਿਹੜਾ ਰਸਤਾ ਹੈ ਇਹ ਅਲਟੀਮੇਟਲੀ ਖੇਲ ਚ ਪਹੁੰਚਦਾ ਜਿਵੇਂ ਤੁਸੀਂ ਦੇਖ ਰਹੇ ਹੋ ਪਹਿਲਾਂ ਵੀ ਇਹ ਐਕਟਿਵ ਰਹੇ ਆ ਜੀ ਤਾਂ ਹੀ ਇਹਨਾਂ ਨੇ ਇੰਨਾ ਮੋਟਰ ਸਪ੍ਰਿੰਟ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਟਰਸਾਈਕਲ ਦੇ ਵਿੱਚ ਕਿਦਾਂ ਕਿਟ ਬੈਗ ਬੱਚਿਆਂ ਵਾਲੀ ਚੀਜ਼ ਦਿਖਾਉਣੀ ਹੈ ਹਰ ਬੰਦਾ ਇਸ ਗੱਲ ਨਾਲ ਇਮੋਸ਼ਨਲ ਹੋ ਜਾਂਦਾ ਕਿ ਬੱਚੇ ਬਿਮਾਰ ਆ ਜੀ ਉਹਦਾ ਵਾਸਤੇ ਨੇਬੁਲਾਈਜ਼ਰ ਲੈ ਕੇ ਜਾ ਰਹੇ ਆ ਨੈਚੁਰਲੀ ਪੁਲਿਸ ਵਾਲਾ ਵੀ ਕੋਈ ਨਾ ਕੋਈ ਬੰਦਾ ਵੀ ਆਰ ਆਲ ਹਿਊਮਨਸ ਤੋਂ ਉਹਨਾਂ ਨੂੰ ਡਾਜ ਕਰਨ ਦੀ ਇਹਨੇ ਕੋਸ਼ਿਸ਼ ਕਰਦੇ ਰਹੇ ਆ